ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਡੋਨਲਡ ਟਰੰਪ ਦੇ ਅਮਰੀਕਾ ਦੇ 47ਵੇਂ ਰਾਸ਼ਟਰਪਤੀ ਵਜੋਂ ਸਹੁੰ ਚੁੱਕਦਿਆਂ ਹੀ ਇਹ ਸਾਫ਼ ਹੋ ਗਿਆ ਸੀ ਕਿ ਅਮਰੀਕਾ ਵਿੱਚ ਰਹਿ ਰਹੇ ਅਣਅਧਿਕਾਰਿਤ ਪ੍ਰਵਾਸੀ ਹੁਣ ਉੱਥੇ ਨਹੀਂ ਰਹਿ ਸਕਣਗੇ। ਬਿਨਾਂ ਸਰਕਾਰੀ ਕਾਗਜ਼ਾਂ ਤੋਂ ਰਹਿ ਰਹੇ ਪ੍ਰਵਾਸੀਆਂ ਨੂੰ, ਜਿਨ੍ਹਾਂ ਵਿੱਚ ਭਾਰਤੀ ਜਾਂ ਇਹ ਕਹਿ ਲਈਏ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਵੀ ਸ਼ਾਮਲ ਹਨ, ਉਹਨਾਂ ਨੂੰ ਫੜ ਕੇ ਉਹਨਾਂ ਦੇ ਆਪਣੇ ਦੇਸ਼ ਵਾਪਸ ਡੀਪੋਰਟ ਕਰ ਦਿੱਤਾ ਜਾਵੇਗਾ ਜਾਂ ਵਾਪਸ ਭੇਜ ਦਿੱਤਾ ਜਾਵੇਗਾ। ਸਹੁੰ ਚੁੱਕਣ ਦੇ ਕੁਝ ਘੰਟਿਆਂ ਅੰਦਰ ਹੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਐਕਟਿੰਗ ਸੈਕਟਰੀ ਬੈਂਜਾਮਿਨ ਹਫਮੈਨ ਨੇ ਪਿਛਲੀ ਜੋ ਜੋ ਬਾਈਡਨ ਦੀ ਸਰਕਾਰ ਵੱਲੋਂ ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ, ਜਿਹਨੂੰ ice ਕਿਹਾ ਜਾਂਦਾ ਹੈ, ਅਤੇ ਕਸਟਮਜ਼ ਐਂਡ ਬਾਰਡਰ ਪ੍ਰੋਟੈਕਸ਼ਨ CBP, ਇਹਨਾਂ ਅਦਾਰਿਆਂ ਨੂੰ ਜਾਰੀ ਕੀਤੀਆਂ ਹਦਾਇਤਾਂ ਵਾਪਸ ਲੈ ਲਈਆਂ, ਜਿਨ੍ਹਾਂ ਵਿੱਚ ਇਹਨਾਂ ਅਦਾਰਿਆਂ ਨੂੰ ਸੈਂਸਿਟਿਵ ਏਰੀਆਜ਼ ਦੇ ਨੇੜੇ ਜਾ ਕੇ ਜਾਂ ਅੰਦਰ ਜਾ ਕੇ ਐਕਸ਼ਨ ਲੈਣ ਤੋਂ ਰੋਕਿਆ ਗਿਆ ਸੀ। ਸੈਂਸਿਟਿਵ ਮਤਲਬ ਸੰਵੇਦਨਸ਼ੀਲ ਇਲਾਕੇ, ਉਹਨਾਂ ਤੇ ਐਕਸ਼ਨ ਲੈਣ ਤੋਂ ਇਹਨਾਂ ਦੋਨਾਂ ਏਜੰਸੀਆਂ ਨੂੰ, ਇਹਨਾਂ ਦੋਨਾਂ ਅਦਾਰਿਆਂ ਦੇ ਜਿੰਨੇ ਵੀ ਅਧਿਕਾਰੀ ਸੀ, ਉਹਨਾਂ ਨੂੰ ਵਰਜਿਤ ਕੀਤਾ ਗਿਆ ਸੀ। ਸੈਂਸਿਟਿਵ ਏਰੀਆਜ਼ ਦੇ ਵਿੱਚ ਪਲੇਸਿਸ ਆਫ ਵਰਸ਼ਿਪ, ਜਿਵੇਂ ਗੁਰਦੁਆਰੇ ਜਾਂ ਚਰਚ, ਇਹ ਸ਼ਾਮਲ ਸੀ। ਜਿੱਥੇ ਵੀ ਕਿਤੇ ਕਿਸੇ ਵੀ ਧਰਮ ਦੀ ਪੂਜਾ ਅਰਚਨਾ ਹੁੰਦੀ ਹੈ, ਉਹਦੇ ਅੰਦਰ ਜਾਣ ਤੋਂ ਇਹਨਾਂ ਡਿਪਾਰਟਮੈਂਟ ਦੇ ਅਧਿਕਾਰੀਆਂ ਨੂੰ ਵਰਜਿਤ ਕੀਤਾ ਹੋਇਆ ਸੀ ਜੋ ਬਾਈਡਨ ਦੀ ਜਿਹੜੀ ਪਿਛਲੀ ਸਰਕਾਰ ਸੀ। ਨਵੀਂ ਸਰਕਾਰ ਨੇ ਆਉਂਦੇ ਹੀ ਉਹ ਹਦਾਇਤਾਂ ਜਿਹੜੀਆਂ ਨੇ ਵਾਪਸ ਲੈ ਲਈਆਂ। ਇਸ ਤੋਂ ਬਾਅਦ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਬੁਲਾਰੇ ਨੇ ਕਿਹਾ, ਅਸੀਂ ਐਕਸ਼ਨ ਦੇ ਲਈ CBP ਅਤੇ ice ਨੂੰ ਸਾਡੇ ਇਮੀਗ੍ਰੇਸ਼ਨ ਲਾਜ਼ ਨੂੰ ਲਾਗੂ ਕਰਨ ਦੇ ਤੇ ਅਪਰਾਧੀਆਂ ਨੂੰ ਫੜਨ ਦੇ ਤਾਕਤ ਮਿਲਦੀ ਹੈ। ਜਿਹੜਾ ਇਹ ਐਕਸ਼ਨ ਲਿਆ ਗਿਆ, ਇਸ ਨਾਲ ਸਾਨੂੰ ਅਪਰਾਧੀਆਂ ਨੂੰ ਫੜਨ ਦੀ ਤਾਕਤ ਮਿਲਦੀ ਹੈ। ਇਹ ਅਪਰਾਧੀ ਏਲੀਅਨਸ, ਜਿਨ੍ਹਾਂ ਵਿੱਚ ਕਾਤਲ ਤੇ ਬਲਾਤਕਾਰੀ ਸ਼ਾਮਲ ਹਨ, ਸਾਡੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਆਏ ਹੋਏ ਹਨ। ਇਸ ਦੇ ਜਵਾਬ ਦੇ ਵਿੱਚ ਪ੍ਰਤੀਕਰਮ ਦਿੰਦਿਆਂ Sikh American Legal Defense and Education Fund, SALDF, ਇੱਕ ਸੰਸਥਾ ਹੈ, ਉਸਨੇ ਡੂੰਘੀ ਚਿੰਤਾ ਪ੍ਰਗਟਾਈ ਸੀ। ਇਹ ਨੀਤੀ ਦੇ ਵਿੱਚ ਪਰੇਸ਼ਾਨ ਕਰਨ ਵਾਲੀ ਤਬਦੀਲੀ ਸਿੱਖ ਭਾਈਚਾਰੇ ਵੱਲੋਂ ਮਿਲ ਰਹੀਆਂ ਖਬਰਾਂ ਕਿ DHS agent New York ਅਤੇ ਨਿਊ ਜਰਸੀ ਏਰੀਏ ਦੇ ਗੁਰੂ ਘਰਾਂ ਦੇ ਵਿੱਚ ਦਾਖਲ ਹੋਏ ਹਨ, ਇਹਦੇ ਨਾਲ ਹੀ ਆ ਰਹੀ ਹੈ। ਸੋ ਉੱਥੋਂ ਦੀ ਅਮਰੀਕਾ ਦੇ ਸਿੱਖਸ ਦੀ ਇੱਕ ਕਾਫੀ ਪ੍ਰੋਮੀਨੈਂਟ ਸੰਸਥਾ ਹੈ ਇਹ, ਜਿਸ ਦੇ ਵੱਲੋਂ ਇਹ ਪ੍ਰਤੀਕਰਮ ਦਿੱਤਾ ਗਿਆ, ਜੋ ਕਿ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਵੱਲੋਂ ਕਾਨੂੰਨ ਦੇ ਵਿੱਚ ਤਬਦੀਲੀਆਂ ਕੀਤੀਆਂ ਗਈਆਂ ਸੀ, ਕਾਨੂੰਨ ਦੇ ਨਹੀਂ, ਆਪਣੀਆਂ ਨੀਤੀਆਂ ਦੇ ਵਿੱਚ ਤਬਦੀਲੀ ਕੀਤੀ ਗਈ ਸੀ।
ਪਹਿਲਾਂ ਵਾਲੀ ਸਰਕਾਰ ਪ੍ਰਵਾਸੀਆਂ ਨੂੰ ਥੋੜ੍ਹੀ ਜਿਹੀ ਸੰਵੇਦਨਸ਼ੀਲਤਾ ਦੇ ਨਾਲ ਟੈਕਲ ਕਰਨ ਦੀ ਕੋਸ਼ਿਸ਼ ਕਰਦੀ ਸੀ, ਉੱਥੇ ਉਹਨਾਂ ਨੂੰ ਰਾਜਨੀਤਿਕ ਸ਼ਰਨ ਵਗੈਰਾ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਦੇ ਸੀ ਤਾਂ ਕਿ ਜੇ ਉਹ ਆਪਣੇ ਆਪਣੇ ਦੇਸ਼ਾਂ ਤੋਂ ਕਿਸੇ ਵੀ ਤਰ੍ਹਾਂ ਦੀ ਪੀੜਤ ਹੋ ਕੇ ਆਏ ਨੇ ਤਾਂ ਉਹ ਇੱਥੇ ਸ਼ਰਨ ਲੈ ਸਕਦੇ ਨੇ। ਲੇਕਿਨ ਹੁਣ ਜੋ ਨਵੀਂ ਸਰਕਾਰ donaldtrump ਦੀ ਆਈ ਹੈ, ਉਸ ਦੇ ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ ਹੈ ਕਿ ਕਿਸੇ ਵੀ ਤਰ੍ਹਾਂ ਦੇ ਗੈਰ ਕਾਨੂੰਨੀ ਤਰੀਕੇ ਨਾਲ ਆਏ ਹੋਏ ਪ੍ਰਵਾਸੀ ਨੂੰ ਉਹ ਅਪਰਾਧੀ ਮੰਨਦੇ ਨੇ ਤੇ ਉਹਨਾਂ ਨੂੰ ਅਪਰਾਧੀ ਦੀ ਤਰ੍ਹਾਂ ਹੀ ਟਰੀਟ ਕੀਤਾ ਜਾਏਗਾ ਤੇ ਜਲਦ ਤੋਂ ਜਲਦ ਆਪਣੇ ਦੇਸ਼ ਦੇ ਵਿੱਚ ਵਾਪਸ ਭੇਜ ਦਿੱਤਾ ਜਾਏਗਾ। ਇਹ ਜਿਹੜੀ SALDF ਵੱਲੋਂ ਚਿੰਤਾ ਪ੍ਰਗਟਾਈ ਗਈ ਸੀ, ਇਸੇ ਨੂੰ ਬੁਨਿਆਦ ਬਣਾ ਕੇ ਜਿਹੜਾ ਖਬਰਾਂ ਨੇ ਉਸ ਤਰ੍ਹਾਂ ਦੀਆਂ ਆਉਣ ਲੱਗੀਆਂ ਕਿ ਗੁਰੂ ਘਰਾਂ ਦੇ ਵਿੱਚ ਰੇਡ ਹੋ ਗਈ ਹੈ ਤੇ ਉੱਥੇ ਜਿਹੜੇ ਬੈਠੇ ਪ੍ਰਵਾਸੀ ਨੇ ਉਹਨਾਂ ਨੂੰ ਫੜਿਆ ਜਾ ਰਿਹਾ ਹੈ। ਹੁਣ ਕੱਲ੍ਹ ਸਾਰਾ ਦਿਨ ਹੀ ਸੋਸ਼ਲ ਮੀਡੀਆ ਤੇ ਟੀਵੀ ਚੈਨਲਾਂ ਉੱਪਰ ਇਹ ਸੁਰਖੀਆਂ ਛਾਈਆਂ ਰਹੀਆਂ ਕਿ ਅਮਰੀਕਾ ਦੇ ਗੁਰੂ ਘਰਾਂ ਦੇ ਵਿੱਚ ਰੇਡ ਸ਼ੁਰੂ ਹੋ ਗਈ ਹੈ। ਕਿਸੇ ਨੇ ਵੀ ਇਸ ਰਿਪੋਰਟ ਦੀ ਪੁਸ਼ਟੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਬਸ ਇਸ ਖਬਰ ਨੂੰ ਦਿਖਾਉਣ ਦੇ ਲਈ ਇੱਕ ਹੋੜ ਚੱਲ ਗਈ ਕਿ ਹਾਂਜੀ, ਅਸੀਂ ਜਿਹੜਾ ਹੈ ਤੁਹਾਡੇ ਕੋਲ ਇਹ ਖਬਰ ਪਹਿਲਾਂ ਲੈ ਕੇ ਆਏ ਹਾਂ ਕਿ ਅਮਰੀਕਾ ਦੇ ਵਿੱਚ ਪੰਜਾਬੀਆਂ ਨੂੰ ਫੜਨ ਦੇ ਲਈ, ਖਾਸ ਕਰ ਸਿੱਖਾਂ ਨੂੰ ਫੜਨ ਦੇ ਲਈ ਗੁਰੂ ਘਰਾਂ ਦੇ ਵਿੱਚ ਰੇਡ ਚੱਲ ਰਹੀ ਹੈ। ਸਾਰੇ ਪੱਤਰਕਾਰ ਤੇ ਚੈਨਲ ਜਿਹੜੇ ਨੇ ਉਹ ਇਸੇ ਖਬਰ ਨੂੰ ਵੱਧ ਤੋਂ ਵੱਧ ਦਿਖਾਉਣ ਦੀ ਕੋਸ਼ਿਸ਼ ਕਰਦੇ ਰਹੇ, ਲੇਕਿਨ ਪੁਸ਼ਟੀ ਕਰਨ ਦੀ ਕੋਸ਼ਿਸ਼ ਕਿਸੇ ਨੇ ਨਹੀਂ ਕੀਤੀ ਕਿ ਵਾਕਿਆ ਹੀ ਇਸ ਤਰ੍ਹਾਂ ਦੀ ਕੋਈ ਕਵਾਇਦ ਉੱਥੇ ਅਮਰੀਕਾ ਦੇ ਵਿੱਚ ਹੋਈ ਹੈ ਜਾਂ ਨਹੀਂ, ਕਿ ਵਾਕਿਆ ਹੀ ਗੁਰੂ ਘਰਾਂ ਦੇ ਵਿੱਚ ਇਹ ਪ੍ਰਵਾਸੀ ਸ਼ਰਨ ਲੈ ਕੇ ਰਹਿ ਰਹੇ ਸੀ ਤੇ ਉੱਥੇ ਫੜਨ ਦੇ ਲਈ ਸਰਕਾਰ ਵੱਲੋਂ ਰੇਡ ਮਾਰੀ ਗਈ ਹੈ। ਇਸ ਦੀ ਪੁਸ਼ਟੀ ਕਿਸੇ ਨੇ ਨਹੀਂ ਕੀਤੀ। ਹਾਂ, ਖਬਰ ਨੂੰ ਵੱਧ ਤੋਂ ਵੱਧ ਚਲਾਉਣ ਦੀ ਕੋਸ਼ਿਸ਼ ਕੀਤੀ। ਹੁਣ ਇਹਨਾਂ ਸਭ ਖਬਰਾਂ ਦੇ ਉਲਟ ਰਿਚਮੰਡ ਹਿੱਲ ਨਿਊਯਾਰਕ ਦੇ ਸਿੱਖ ਕਲਚਰਲ ਸੈਂਟਰ ਗੁਰਦੁਆਰਾ, ਉਸ ਦੇ ਦਵਿੰਦਰ ਸਿੰਘ ਬੋਪਾਰਾਏ ਨੇ ਇਹ ਕਿਹਾ ਹੈ ਕਿ ਸਾਡੇ ਇਲਾਕੇ ਦੇ ਕਿਸੇ ਵੀ ਗੁਰੂ ਘਰ ਵਿੱਚ ਰੇਡ ਨਹੀਂ ਹੋਈ ਹੈ, ਇਹ ਸਭ ਖਬਰਾਂ ਝੂਠੀਆਂ ਹਨ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਗੁਰੂ ਘਰ ਤਾਂ ਸਾਡੀ ਇਬਾਦਤ ਦੀ ਜਗ੍ਹਾ ਹੁੰਦੇ ਨੇ, ਹਰ ਲੋਕ ਉੱਥੇ ਜਿਹੜੇ ਨੇ ਉਹ ਮੱਥਾ ਟੇਕਣ ਜਾਂਦੇ ਨੇ, ਪਰ ਅਜਿਹੀਆਂ ਅਫਵਾਹਾਂ ਲੋਕਾਂ ਦੇ ਵਿੱਚ ਘਬਰਾਹਟ ਪੈਦਾ ਕਰਦੀਆਂ ਨੇ। ਇਹ ਉੱਥੋਂ ਦੇ ਬੁਲਾਰੇ ਵੱਲੋਂ ਕਿਹਾ ਗਿਆ ਕਿ ਸਾਡੇ ਕਿਸੇ ਵੀ ਗੁਰਦੁਆਰੇ ਤੇ ਰੇਡ ਨਹੀਂ ਹੋਈ ਹੈ, ਸੋ ਇਸ ਤਰ੍ਹਾਂ ਦੀਆਂ ਅਫਵਾਹਾਂ ਨਾ ਫੈਲਾਈਆਂ ਜਾਣ, ਕਿਉਂਕਿ ਇਹਦੇ ਨਾਲ ਜਿਹੜੇ ਉੱਥੇ ਦੀ ਲੋਕਲ ਭਾਈਚਾਰਾ ਹੈ, ਸਿੱਖ ਭਾਈਚਾਰਾ ਹੈ, ਉਹਦੇ ਵਿੱਚ ਘਬਰਾਹਟ ਫੈਲਦੀ ਹੈ, ਘਬਰਾਹਟ ਪੈਦਾ ਹੁੰਦੀ ਹੈ। ਇਸੇ ਗੁਰਦੁਆਰੇ ਦੇ ਹੈੱਡ ਗ੍ਰੰਥੀ ਗਿਆਨੀ ਧਰਮਵੀਰ ਸਿੰਘ ਨੇ ਵੀ ਰੇਡ ਦੀਆਂ ਖਬਰਾਂ ਦਾ ਖੰਡਨ ਕੀਤਾ। ਇੱਕ ਵੀਡੀਓ ਸੰਦੇਸ਼ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਜਿਹੀਆਂ ਖਬਰਾਂ ਕਿ ਗੁਰੂ ਘਰਾਂ ਵਿੱਚੋਂ ਗੈਰ ਕਾਨੂੰਨੀ ਪ੍ਰਵਾਸੀ ਜਾਂ ਅੱਤਵਾਦੀ ਫੜੇ ਗਏ ਹਨ, ਇਹ ਕੋਰਾ ਝੂਠ ਹੈ। ਸ਼ਰਧਾਲੂ ਆਮ ਦਿਨਾਂ ਵਾਂਗ ਹੀ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਆ ਰਹੇ ਨੇ। ਇਸੇ ਵੀਡੀਓ ਦੇ ਵਿੱਚ ਇੱਕ ਉੱਘੇ ਸਿੱਖ ਕਾਰਕੁਨ ਜਪਨੀਤ ਸਿੰਘ ਨੇ ਕਿਹਾ ਕਿ ਸਾਰੇ ਦਿਨ ਹੀ ਇੱਦਾਂ ਦੀਆਂ ਜਿਹੜੀਆਂ ਵਿਵਾਦਪੂਰਨ ਜਾਣਕਾਰੀਆਂ ਨੇ, ਉਹ ਮਿਲਦੀਆਂ ਰਹੀਆਂ। ਪੂਰੇ ਦਿਨ ਵਿੱਚ ਸਾਡੀ ਟੀਮ ਨੇ ਨਿਊਯਾਰਕ ਦੇ ਹਰ ਗੁਰਦੁਆਰੇ ਨੂੰ ਮਿਲ ਕੇ ਜਾਂ ਉਹਨਾਂ ਨਾਲ ਗੱਲ ਕਰਕੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਕਿ ਕੀ ਸੱਚਾਈ ਹੈ। ਇਹ ਪਤਾ ਲੱਗਿਆ ਕਿ ਰਿਚਮੰਡ ਹਿੱਲ ਦੇ ਕਿਸੇ ਵੀ ਗੁਰੂ ਘਰ ਵਿੱਚ ਰੇਡ ਨਹੀਂ ਹੋਈ ਹੈ। ਨਿਊਯਾਰਕ ਦੇ ਹੀ ਇੱਕ ਹੋਰ ਗੁਰਦੁਆਰੇ ਵਿੱਚ ice ਦੇ ਜਿਹੜੇ ਲੋਕ ਨੇ ਉਹ ਗਏ ਸੀ, ਪਰ ਉਹਨਾਂ ਨੇ ਰੇਡ ਨਹੀਂ ਮਾਰੀ ਗਈ ਉੱਥੇ, ਇਸ ਗੱਲ ਦੀ ਵੀ ਨਾਲ ਨਾਲ ਪੁਸ਼ਟੀ ਕੀਤੀ। ਸਿੱਖ ਭਾਈਚਾਰੇ ਦੇ ਕੁਝ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ, ਪਰ ਹਿਰਾਸਤ ਗੁਰੂ ਘਰ ਤੋਂ ਨਹੀਂ ਲਿਆ ਗਿਆ, ਬਾਹਰੋਂ ਕਿਸੇ ਹੋਰ ਜਗ੍ਹਾ ਦੇ ਵਿੱਚੋਂ ਉਹ ਪ੍ਰਵਾਸੀ ਫੜੇ ਗਏ ਨੇ ਜਿਹੜੇ ਕਿ ਸਿੱਖ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਪਰ ਕਿਸੇ ਨੂੰ ਵੀ ਗੁਰੂ ਘਰ ਦੇ ਵਿੱਚ ਰੇਡ ਮਾਰ ਕੇ ਨਹੀਂ ਫੜਿਆ ਗਿਆ। ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਖਬਰ ਸਾਹਮਣੇ ਨਹੀਂ ਆਈ ਕਿ ਸ਼ਰਨਾਰਥੀ ਬਣ ਕੇ ਉੱਥੇ ਰਹਿ ਰਹੇ ਸੀਗੇ ਗੈਰ ਕਾਨੂੰਨੀ ਢੰਗ ਨਾਲ ਪ੍ਰਵਾਸੀ ਤੇ ਉੱਥੋਂ ਫੜੇ ਗਏ ਹਨ। ਇਸ ਦਾ ਖੰਡਨ ਕੀਤਾ ਗਿਆ ਇਸ ਖਬਰ ਦਾ। ਫੇਸਬੁੱਕ ਤੇ ਫਿਰ ਇੱਕ ਪੋਸਟ ਸਾਂਝੀ ਕਰਦਿਆਂ ਜਪਨੀਤ ਸਿੰਘ ਨੇ ਕਿਹਾ ਕਿ ਗੁਰਦੁਆਰਿਆਂ ਦੀ ਲੀਡਰਸ਼ਿਪ ਨੂੰ ਸਮਝਾ ਦਿੱਤਾ ਗਿਆ ਹੈ ਕਿ ਜੇ ice ਦੇ ਏਜੰਟ ਜਾਂ ਕੋਈ ਹੋਰ ਵੀ ਕਾਨੂੰਨੀ ਏਜੰਸੀ ਗੁਰੂ ਘਰ ਦਾਖਲ ਹੋਣ ਦੀ ਕੋਸ਼ਿਸ਼ ਕਰੇ ਤਾਂ ਉਹਨਾਂ ਵੱਲੋਂ ਕੀ ਕਦਮ ਚੁੱਕਣੇ ਚਾਹੀਦੇ ਨੇ, ਕਿਸ ਤਰ੍ਹਾਂ ਰਿਐਕਟ ਕਰਨਾ ਚਾਹੀਦਾ ਹੈ। ਇਹ ਸਾਰੇ ਲੀਡਰਸ਼ਿਪ ਨੂੰ ਅਸੀਂ ਆਪਣੇ ਵੱਲੋਂ ਬੈਠ ਕੇ ਉਹਨਾਂ ਨੂੰ ਸਮਝਾ ਦਿੱਤਾ ਗਿਆ ਹੈ। ਮੌਜੂਦਾ ਪ੍ਰਬੰਧਨ ਦੀਆਂ ਹਦਾਇਤਾਂ ਦੇ ਅੰਤਰਗਤ ਕਿਸੇ ਵੀ ਪ੍ਰਾਰਥਨਾ ਵਾਲੇ ਥਾਂ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਹੈ, ਸੋ ਸਾਨੂੰ ਸਤਰਕ ਰਹਿਣ ਦੀ ਲੋੜ ਹੈ। ਹੁਣ ਪਹਿਲਾਂ ਨਾਲੋਂ ਵੀ ਜ਼ਿਆਦਾ ਸਾਡੀ ਇੱਕ ਦੂਜੇ ਦੇ ਪ੍ਰਤੀ ਜ਼ਿੰਮੇਵਾਰੀ ਵੱਧਦੀ ਹੈ, ਬਣਦੀ ਹੈ। ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਸਾਰੇ ਹੀ ਪ੍ਰਵਾਸੀ ਹਾਂ। ਸਾਡੇ ਸਾਰਿਆਂ ਦੀ ਇੱਕ ਕਹਾਣੀ ਹੈ ਜਾਂ ਕੋਈ ਨਾ ਕੋਈ ਕਹਾਣੀ ਹੈ। ਹੁਣ ਜੋ ਪ੍ਰੋਪੇਗੰਡਾ ਫੈਲਾਇਆ ਜਾ ਰਿਹਾ ਹੈ ਕਿ ਸਾਰੇ ਪ੍ਰਵਾਸੀ ਹੀ ਅਪਰਾਧੀ ਹਨ, ਇਹ ਬੜਾ ਖਤਰਨਾਕ ਹੈ। ਸਾਨੂੰ ਇਕੱਠੇ ਹੋ ਕੇ ਆਪਣੇ ਭੈਣ ਭਾਈਆਂ ਨਾਲ ਸਹੀ ਜਾਣਕਾਰੀ ਸਾਂਝੀ ਕਰਨੀ ਚਾਹੀਦੀ ਹੈ, ਅਫਵਾਹਾਂ ਤੋਂ ਬਚਣਾ ਚਾਹੀਦਾ ਹੈ, ਇਹ ਵੀ ਕਿਹਾ ਗਿਆ। ਹੁਣ ਇੰਡੀਅਨ ਐਕਸਪ੍ਰੈਸ ਅਖਬਾਰ ਨੂੰ ਇਹ ਜਾਣਕਾਰੀ ਮਿਲੀ ਕਿ ਨਿਊਯਾਰਕ ਦੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਵਿਖੇ ice ਦੇ ਅਧਿਕਾਰੀ ਗਏ ਹਨ, ਪਰ ਗੁਰਦੁਆਰੇ ਦੇ ਪ੍ਰਧਾਨ ਸੁਖਜਿੰਦਰ ਸਿੰਘ ਨੇ ਇਸ ਖਬਰ ਦਾ ਖੰਡਨ ਕੀਤਾ। ਟਰੰਪ ਸਰਕਾਰ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਕਾਰਵਾਈ ਜ਼ਰੂਰ ਸ਼ੁਰੂ ਕੀਤੀ ਗਈ ਹੈ, ਪਰ ਗੁਰੂ ਘਰਾਂ ਤੇ ਕੋਈ ਵੀ ਰੇਡ ਨਹੀਂ ਹੋਈ ਹੈ, ਇਹ ਸੁਖਜਿੰਦਰ ਸਿੰਘ ਵੱਲੋਂ ਬਿਆਨ ਦਿੱਤਾ ਗਿਆ।
ਉਹਨਾਂ ਨੂੰ ਗੁਰੂ ਘਰ ਤੇ ਵਿਸ਼ਵਾਸ ਹੈ ਤੇ ਉਹ ਗੁਰੂ ਘਰਾਂ ਨੂੰ ਇੱਕ ਪਵਿੱਤਰ ਅਸਥਾਨ ਦੀ ਤਰ੍ਹਾਂ ਹੀ ਦੇਖਦੇ ਹਨ। ਇਹ ਵੀ ਜਿਹੜੇ ਗੁਰਦੁਆਰੇ ਦੇ ਪ੍ਰਧਾਨ ਨੇ, ਉਹਨਾਂ ਨੇ ਟਰੰਪ ਸਰਕਾਰ ਵਾਸਤੇ ਲਫ਼ਜ਼ ਵਰਤੇ ਕਿ ਉਹ ਇੱਜ਼ਤ ਕਰਦੇ ਨੇ, ਇੱਜ਼ਤ ਦੀ ਨਿਗਾਹ ਨਾਲ ਦੇਖਦੇ ਨੇ। ਸੋ ਇਸ ਤਰ੍ਹਾਂ ਦਾ ਕੋਈ ਸਾਨੂੰ ਖਤਰਾ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਨਹੀਂ ਹੈ ਕਿ ਉਹ ਸਾਡੇ ਗੁਰੂ ਘਰਾਂ ਦੇ ਉੱਤੇ ਕਿਸੇ ਤਰੀਕੇ ਦੀ ਰੇਡ ਕਰਨਗੇ। ਜੋ ਵੀ ਗੁਰੂ ਘਰ ਸੇਵਾ ਕਰਨ ਆਉਂਦਾ ਹੈ, ਉਸ ਦਾ ਸਵਾਗਤ ਹੈ। ਉਹ ਅਸਥਾਈ ਤੌਰ ਤੇ ਇੱਥੇ ਰਹਿ ਸਕਦਾ ਹੈ, ਲੇਕਿਨ ਪਰਮਾਨੈਂਟ ਤਰੀਕੇ ਨਾਲ ਨਹੀਂ ਰਹਿ ਸਕਦਾ, ਇਹ ਵੀ ਉਹਨਾਂ ਵੱਲੋਂ ਕਿਹਾ ਗਿਆ। ਗੁਰੂ ਘਰ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਜਿਹੜਾ ਸ਼ਰਨ ਦਾ ਟਿਕਾਣਾ ਨਹੀਂ ਹੈ। ਇੱਥੇ ਇਸ ਤਰੀਕੇ ਨਾਲ ਅਸੀਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਸ਼ਰਨ ਨਹੀਂ ਦਿੰਦੇ, ਇਹ ਵੀ ਪ੍ਰਧਾਨ ਸਾਹਿਬ ਵੱਲੋਂ ਕਿਹਾ ਗਿਆ। ਨਿਊਯਾਰਕ ਦੇ ਹੀ ਗੁਰਦੁਆਰਾ ਸ਼ਹੀਦਾਂ ਦੇ ਭਾਈ ਭੁਪਿੰਦਰ ਸਿੰਘ ਨੇ ਵੀ ਇਹ ਕਿਹਾ ਕਿ ਨਾ ਤਾਂ ਇੱਥੇ ਕੋਈ ਰੇਡ ਹੋਈ ਹੈ ਤੇ ਨਾ ਹੀ ਪ੍ਰਵਾਸੀਆਂ ਨੂੰ ਗੁਰਦੁਆਰੇ ਦੇ ਵਿੱਚ ਸ਼ਰਨ ਦਿੱਤੀ ਗਈ ਹੈ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਦੇ ਵਿੱਚ ਆਏ ਨੇ। ਸਭ ਝੂਠ ਹੈ। ਇਸੇ ਤਰ੍ਹਾਂ ਨਿਊ ਜਰਸੀ ਦੇ ਨਾਨਕ ਨਾਮ ਜਹਾਜ਼ ਗੁਰਦੁਆਰੇ ਦੇ ਸਰਦਾਰ ਬਖਸ਼ੀਸ਼ ਸਿੰਘ ਨੇ ਵੀ ਇਹਨਾਂ ਰਿਪੋਰਟਾਂ ਨੂੰ ਨਿਰਾਧਾਰ ਦੱਸਿਆ। ਕਿਸੇ ਵੀ ਸਰਕਾਰੀ ਅਧਿਕਾਰੀ ਨੇ ਗੁਰਦੁਆਰੇ ਤੇ ਰੇਡ ਨਹੀਂ ਕੀਤੀ ਹੈ, ਇਹ ਉਹਨਾਂ ਵੱਲੋਂ ਬਿਆਨ ਜਾਰੀ ਕੀਤਾ ਗਿਆ। ਸੋ ਇਹਨਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਸਨਸਨੀਖੇਜ ਖਬਰਾਂ ਨੂੰ ਬਾਰ-ਬਾਰ ਛਾਪ ਕੇ ਤੇ ਕਿਸ ਤਰ੍ਹਾਂ ਦੀ ਜਿਹੜੀ ਅਫਵਾਹ ਹੈ ਉਹਨਾਂ ਨੂੰ ਫੈਲਾਇਆ ਜਾ ਰਿਹਾ ਹੈ ਤੇ ਇਸ ਦੇ ਕਿਸ ਤਰ੍ਹਾਂ ਦੇ ਜਿਹੜੇ ਪ੍ਰਤੀਕਰਮ ਨੇ ਉਹ ਉੱਥੋਂ ਦੀ ਲੋਕਲ ਕਮਿਊਨਿਟੀ ਵੱਲੋਂ ਆ ਰਹੇ ਨੇ। ਇਸ ਖਬਰਾਂ ਚਲਾਉਣ ਦੇ ਪਿੱਛੇ ਮਨਸ਼ਾ ਕੀ ਹੈ? ਕਿਉਂ ਇਹ ਖਬਰਾਂ ਚਲਾਈਆਂ ਗਈਆਂ? ਕੀ ਸਿਰਫ ਇਹ ਵਿਊ ਲੈਣ ਦੀ ਕਾਹਲੀ ਸੀ ਕਿ ਸੋਸ਼ਲ ਮੀਡੀਆ ਤੇ ਫਟਾਫਟ ਇੱਕ ਸੁਰਖੀ ਚਲਾ ਦਿੱਤੀ ਜਾਵੇ, ਜਿਹਦੇ ਨਾਲ ਵੱਧ ਤੋਂ ਵੱਧ ਲੋਕ ਉਸ ਵੀਡੀਓ ਨੂੰ, ਉਸ ਖਬਰ ਨੂੰ ਦੇਖਣ ਦੀ ਕੋਸ਼ਿਸ਼ ਕਰਨ ਤੇ ਉਹਨਾਂ ਨੂੰ ਲਾਭ ਮਿਲ ਸਕੇ? ਕੀ ਇਹਦੇ ਪਿੱਛੇ ਸਿਰਫ ਇਹ ਮਨਸ਼ਾ ਸੀ? ਕੀ ਇੱਕ ਜ਼ਿੰਮੇਵਾਰ ਪੱਤਰਕਾਰ ਵੱਲੋਂ ਕੋਈ ਵੀ ਖਬਰ ਚਲਾਉਣ ਤੋਂ ਪਹਿਲਾਂ ਉਸ ਦੀ ਪੁਸ਼ਟੀ ਨਹੀਂ ਕਰਨੀ ਚਾਹੀਦੀ? ਬਹੁਤ ਵੱਡਾ ਪ੍ਰਵਾਸੀ ਜਿਹੜਾ ਭਾਈਚਾਰਾ ਹੈ, ਸਿੱਖ ਭਾਈਚਾਰਾ ਹੈ, ਉਹ ਅਮਰੀਕਾ ਦੇ ਵਿੱਚ ਰਹਿ ਰਿਹਾ ਹੈ। ਸਾਡੇ ਬਹੁਤ ਲੋਕਾਂ ਦੇ ਜਾਣ ਪਹਿਚਾਣ ਦੇ ਰਿਸ਼ਤੇਦਾਰ ਜਾਂ ਹੋਰ ਸਗੇ ਸੰਬੰਧੀ ਨੇ, ਉਹ ਵੀ ਉੱਥੇ ਰਹਿ ਰਹੇ ਨੇ। ਰੋਜ਼ਾਨਾ ਦੀ ਤਰ੍ਹਾਂ ਹੀ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਉੱਥੋਂ ਦੇ ਲੋਕਾਂ ਦੇ ਨਾਲ ਰਾਬਤਾ ਕਾਇਮ ਰਹਿੰਦਾ ਹੈ। ਸਾਰੇ ਇੱਕ ਦੂਜੇ ਨੂੰ ਫੋਨ ਤੇ, ਸੋਸ਼ਲ ਮੀਡੀਆ ਤੇ ਫੋਲੋ ਕਰਦੇ ਨੇ ਜਾਂ ਇੱਕ ਦੂਜੇ ਨਾਲ ਉਹ ਗੱਲਬਾਤ ਕਰਦੇ ਨੇ। ਬਹੁਤ ਆਸਾਨ ਤਰੀਕੇ ਦੇ ਨਾਲ ਇਸ ਖਬਰ ਨੂੰ, ਇਸ ਜਾਣਕਾਰੀ ਨੂੰ, ਉਸ ਦੀ ਪੁਸ਼ਟੀ ਹੋ ਸਕਦੀ ਸੀ। ਉੱਥੋਂ ਦੇ ਲੋਕਲ ਲੋਕਾਂ ਤੋਂ ਪਤਾ ਕੀਤਾ ਜਾ ਸਕਦਾ ਸੀ ਕਿ ਵਾਕਿਆ ਹੀ ਇਸ ਤਰ੍ਹਾਂ ਦੀਆਂ ਰੇਡਾਂ ਜਿਹੜੀਆਂ ਨੇ ਗੁਰੂ ਘਰਾਂ ਦੇ ਵਿੱਚ ਸ਼ੁਰੂ ਹੋਈਆਂ ਨੇ ਜਾਂ ਨਹੀਂ ਹੋਈਆਂ ਨੇ। ਇਸ ਖਬਰ ਦੀ ਸੱਚਾਈ ਕੀ ਹੈ, ਉਸ ਦੀ ਪੁਸ਼ਟੀ ਕੀਤੀ ਜਾ ਸਕਦੀ ਸੀ, ਬਸ ਕਿਸੇ ਨੇ ਇਸ ਨੂੰ ਜ਼ਰੂਰੀ ਨਹੀਂ ਸਮਝਿਆ। ਫਟਾਫਟ ਜਲਦਬਾਜ਼ੀ ਦੇ ਵਿੱਚ, ਕਾਹਲੀ ਦੇ ਵਿੱਚ ਇਹ ਖਬਰ ਚਲਾ ਦਿੱਤੀ ਗਈ। ਹੁਣ ਅੱਜ ਜਦੋਂ ਅਸੀਂ ਇਹਨਾਂ ਵੱਖ-ਵੱਖ ਗੁਰਦੁਆਰਿਆਂ ਦੇ ਜਿਹੜੇ ਨਾਲ ਸੰਬੰਧਿਤ ਅਧਿਕਾਰੀ ਨੇ ਜਾਂ ਉੱਥੋਂ ਦੇ ਗ੍ਰੰਥੀ ਨੇ ਜਾਂ ਉੱਥੋਂ ਦੇ ਪ੍ਰਧਾਨ ਨੇ, ਉਹਨਾਂ ਦੇ ਬਿਆਨ ਤੁਹਾਨੂੰ ਦੱਸ ਰਹੇ ਹਾਂ, ਜਾਣਕਾਰੀ ਦੇ ਰਹੇ ਹਾਂ ਕਿ ਸਾਰੇ ਦੇ ਸਾਰੇ ਲੋਕਾਂ ਵੱਲੋਂ ਇਹ ਸਾਫ਼ ਕਿਹਾ ਗਿਆ ਹੈ ਕਿ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਕਿਸੇ ਵੀ ਗੁਰੂ ਘਰ ਦੇ ਵਿੱਚ ਰੇਡ ਨਹੀਂ ਮਾਰੀ ਗਈ ਹੈ। ਹਾਂ, ਬਾਹਰ ਜ਼ਰੂਰ ਇਹ ਹੋ ਸਕਦਾ ਹੈ ਕਿ ਕਿਸੇ ਨਾ ਕਿਸੇ ਸਿੱਖ ਪ੍ਰਵਾਸੀ ਨੂੰ ਹਿਰਾਸਤ ਵਿੱਚ ਲਿਆ ਗਿਆ ਹੋਵੇ, ਜਿਹਦੇ ਕੋਲ ਕਾਗਜ਼ ਪੱਤਰ ਉਹਦੇ ਪੂਰੇ ਨਾ ਹੋਣ। ਉਸ ਤੋਂ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਸਰਕਾਰ ਇਹ ਪ੍ਰਵਾਸੀ, ਗੈਰ ਕਾਨੂੰਨੀ ਪ੍ਰਵਾਸੀ ਜੋ ਉੱਥੇ ਰਹਿ ਰਹੇ ਨੇ, ਉਹਨਾਂ ਖਿਲਾਫ ਐਕਸ਼ਨ ਲੈ ਰਹੀ ਹੈ। ਅਸੀਂ ਸਾਰਿਆਂ ਨੇ ਉਹ ਤਸਵੀਰਾਂ ਦੇਖੀਆਂ ਨੇ ਕਿ ਕੋਲੰਬੀਆ ਜਹਾਜ਼ ਭੇਜੇ ਗਏ ਹਨ, ਜਿੱਥੇ ਹੱਥਕੜੀਆਂ ਦੇ ਵਿੱਚ ਕੈਦ ਉਸ ਜਿਹੜੇ ਗੈਰ ਪ੍ਰਵਾਸੀ ਨੇ, ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਸੀ, ਉਹਨਾਂ ਨੂੰ ਲੱਦ ਕੇ ਉਹਨਾਂ ਦੇ ਦੇਸ਼ ਵਾਪਸ ਭੇਜਿਆ ਗਿਆ ਸੀ। ਮੈਕਸੀਕੋ ਦੇ ਵਿੱਚ ਵੀ ਇਹ ਉਡਾਨਾਂ ਜਾਣ ਦੀਆਂ ਖਬਰਾਂ ਨੇ। ਹਾਲਾਂਕਿ ਉੱਥੋਂ ਜਿਹੜੇ ਕੋਲੰਬੀਆ ਨੇ ਪਹਿਲਾਂ ਮਨ੍ਹਾ ਕਰ ਦਿੱਤਾ ਇਹਨਾਂ ਜਿਹੜੇ ਪ੍ਰਵਾਸੀ ਸੀ ਉਹਨਾਂ ਨੂੰ ਵਾਪਸ ਲੈਣ ਤੋਂ। ਫਿਰ ਜਦੋਂ ਟਰੰਪ ਨੇ ਉਹਨਾਂ ਤੇ ਟੈਕਸ ਵਧਾਉਣ ਦੀ ਧਮਕੀ ਦਿੱਤੀ ਤਾਂ ਉਹਨਾਂ ਨੇ ਜਹਾਜ਼ ਨੂੰ ਉਤਾਰ ਲਿਆ ਤੇ ਆਪਣੇ ਦੇਸ਼ ਦੇ ਨਾਗਰਿਕਾਂ ਨੂੰ ਵਾਪਸ ਲੈਣ ਦੇ ਲਈ ਰਾਜ਼ੀ ਹੋ ਗਏ। ਭਾਰਤ ਦੇ ਵਿੱਚ ਵੀ ਇਹ ਖਬਰਾਂ ਆਈਆਂ ਸੀਗੀਆਂ ਕਿ ਉੱਥੋਂ ਦੀ ਜਿਹੜੀ ਸਰਕਾਰ ਹੈ, ਉਹਨੇ ਭਾਰਤ ਸਰਕਾਰ ਦੇ ਨਾਲ ਰਾਬਤਾ ਕਾਇਮ ਕੀਤਾ ਹੈ ਤੇ ਉਹਨਾਂ ਨੂੰ ਪੁੱਛਿਆ ਹੈ ਕਿ ਤੁਹਾਡੇ ਦੇਸ਼ ਦੇ ਵੀ ਬਹੁਤ ਸਾਰੇ ਗੈਰ ਕਾਨੂੰਨੀ ਤੌਰ ਤੇ ਪ੍ਰਵਾਸੀ ਸਾਡੇ ਦੇਸ਼ ਦੇ ਵਿੱਚ ਰਹਿ ਰਹੇ ਨੇ, ਅਸੀਂ ਉਹਨਾਂ ਨੂੰ ਵਾਪਸ ਭੇਜਣ ਲੱਗੇ ਹਾਂ। ਤਾਂ ਭਾਰਤ ਸਰਕਾਰ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਜੇ ਭਾਰਤ ਦੇ ਪ੍ਰਵਾਸੀ ਇੱਥੇ ਵਾਪਸ ਭੇਜੇ ਜਾਂਦੇ ਨੇ ਤਾਂ ਕਿਉਂਕਿ ਉਹ ਸਾਡੇ ਨਾਗਰਿਕ ਨੇ, ਉਹਨਾਂ ਨੂੰ ਵਾਪਸ ਜ਼ਰੂਰ ਲਿਆ ਜਾਏਗਾ, ਉਹਦੇ ਵਿੱਚ ਕੋਈ ਆਨਾਕਾਨੀ ਨਹੀਂ ਕੀਤੀ ਜਾਵੇਗੀ। ਹੁਣ ਸੋਸ਼ਲ ਮੀਡੀਆ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਵੀ ਪੋਸਟਾਂ ਪਾ ਕੇ ਟ੍ਰੈਂਡ ਚਲਾਇਆ ਜਾ ਰਿਹਾ ਹੈ ਕਿ ਜੀ ਲੋਕ 50-50, 60-60 ਲੱਖ ਰੁਪਇਆ ਖਰਚ ਕਰਕੇ ਡੌਂਕੀ ਲਾ ਕੇ ਉੱਥੇ ਗਏ ਨੇ, ਉਹਨਾਂ ਦਾ ਕੀ ਬਣੇਗਾ, ਇਹ ਤਾਂ ਉਹਨਾਂ ਨਾਲ ਧੱਕਾ ਹੋ ਜਾਏਗਾ। ਤਾਂ ਇੱਥੇ ਇਹ ਸਮਝਣ ਦੀ ਵੀ ਲੋੜ ਹੈ ਕਿ ਕਿਸੇ ਨੇ ਉਹਨਾਂ ਨੂੰ ਬੁਲਾਇਆ ਨਹੀਂ ਸੀ, ਕਿਸੇ ਨੇ ਨਹੀਂ ਇਹ ਕਿਹਾ ਸੀ ਕਿ ਤੁਸੀਂ ਇੰਨੇ ਪੈਸੇ ਖਰਚ ਕੇ ਗਲਤ ਤਰੀਕੇ ਨਾਲ, ਗੈਰ ਕਾਨੂੰਨੀ ਤਰੀਕੇ ਨਾਲ ਕਿਸੇ ਹੋਰ ਦੇਸ਼ ਦੇ ਵਿੱਚ ਜਾਓ। ਹਰ ਇੱਕ ਦੇਸ਼ ਨੂੰ ਆਪਣੇ ਬਾਰਡਰ, ਆਪਣੀਆਂ ਪਾਲਿਸੀਆਂ ਬਣਾਉਣ ਦਾ ਹੱਕ ਹੈ। ਉੱਥੇ ਪ੍ਰੋਗਰਾਮ ਬਣੇ ਹੋਏ ਨੇ ਕਿ ਜੇ ਤੁਸੀਂ ਕਾਨੂੰਨੀ ਤਰੀਕੇ ਨਾਲ ਉਹਨਾਂ ਦੇ ਦੇਸ਼ ਵਿੱਚ ਰਹਿਣਾ ਚਾਹੁੰਦੇ ਹੋ, ਰਿਫਿਊਜੀ ਸਟੇਟਸ ਲੈਣਾ ਚਾਹੁੰਦੇ ਹੋ, ਉੱਥੋਂ ਦੀ ਨਾਗਰਿਕਤਾ ਲੈਣਾ ਚਾਹੁੰਦੇ ਹੋ, ਹਰ ਇੱਕ ਢੰਗ ਵਾਸਤੇ ਉਹਨਾਂ ਦੇ ਕਾਨੂੰਨੀ ਤਰੀਕੇ ਬਣਾਏ ਗਏ ਨੇ। ਉਸ ਕਾਨੂੰਨੀ ਤਰੀਕਿਆਂ ਨੂੰ ਫੋਲੋ ਕਰਕੇ ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਜ਼ਰੂਰ ਜਾਓ, ਲੇਕਿਨ ਗੈਰ ਕਾਨੂੰਨੀ ਤਰੀਕੇ ਨਾਲ, ਬਿਨਾਂ ਕਿਸੇ ਜ਼ਰੂਰੀ ਦਸਤਾਵੇਜ਼ਾਂ ਦੇ, ਬਿਨਾਂ ਵੀਜ਼ਾ ਦੇ, ਬਿਨਾਂ ਕਾਗਜ਼ਾਂ ਦੇ ਜੇ ਤੁਸੀਂ ਕਿਸੇ ਵੀ ਹੋਰ ਦੇਸ਼ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਉੱਥੋਂ ਫੜ ਕੇ ਵਾਪਸ ਜ਼ਰੂਰ ਭੇਜਿਆ ਜਾਏਗਾ। ਇਹ ਉਹਨਾਂ ਦੇਸ਼ਾਂ ਦੇ ਕਾਨੂੰਨ ਨੇ, ਇਹ ਸਾਡੇ ਦੇਸ਼ ਦਾ ਵੀ ਕਾਨੂੰਨ ਹੈ। ਅਸੀਂ ਵੀ ਹੁਣ ਰੋਜ਼ ਖਬਰਾਂ ਸੁਣਦੇ ਹਾਂ ਜਾਂ ਪੜ੍ਹਦੇ ਹਾਂ ਕਿ ਬੰਗਲਾਦੇਸ਼ੀਆਂ ਨੂੰ ਫੜਿਆ ਗਿਆ, ਉਹਨਾਂ ਨੂੰ ਵਾਪਸ ਭੇਜਿਆ ਜਾਏਗਾ। ਉਹ ਵੀ ਇਸੇ ਤਰੀਕੇ ਨਾਲ, ਗੈਰ ਕਾਨੂੰਨੀ ਤਰੀਕੇ ਨਾਲ ਸਾਡੇ ਦੇਸ਼ ਦੇ ਵਿੱਚ ਆਏ ਹੋਏ ਹਨ। ਜੇ ਅਸੀਂ ਨਹੀਂ ਬਰਦਾਸ਼ਤ ਕਰਾਂਗੇ ਕਿ ਪਾਕਿਸਤਾਨ ਦਾ ਕੋਈ ਬੰਦਾ ਜਾਂ ਬੰਗਲਾਦੇਸ਼ ਦਾ ਕੋਈ ਬੰਦਾ ਇੱਥੇ ਬਿਨਾਂ ਕਾਗਜ਼ ਪੱਤਰਾਂ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਆਏ, ਤਾਂ ਫਿਰ ਅਸੀਂ ਇਹ ਕਿਵੇਂ ਉਮੀਦ ਕਰ ਸਕਦੇ ਹਾਂ ਕਿ ਕੋਈ ਹੋਰ ਦੇਸ਼ ਗੈਰ ਕਾਨੂੰਨੀ ਤਰੀਕੇ ਨਾਲ ਸਾਨੂੰ ਵੀ ਉੱਥੇ ਬਰਦਾਸ਼ਤ ਕਰੇਗਾ ਜਾਂ ਝੱਲੇਗਾ। ਇਹ ਸਾਰਾ ਕੁਝ ਉਹ ਪੈਸੇ ਖਰਚਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ, ਜੋ ਅਸੀਂ 50-50, 60-60 ਲੱਖ ਰੁਪਇਆ ਖਰਚ ਕਰਕੇ ਗੈਰ ਕਾਨੂੰਨੀ ਤਰੀਕੇ ਨਾਲ ਪ੍ਰਵਾਸ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੋਈ ਵੀ ਬੰਦਾ ਉਸ ਨੂੰ ਸਹੀ ਨਹੀਂ ਠਹਿਰਾ ਸਕਦਾ, ਜਾਇਜ਼ ਨਹੀਂ ਠਹਿਰਾ ਸਕਦਾ ਤੇ ਉਹ ਖਰਚੇ ਹੋਏ ਪੈਸਿਆਂ ਦਾ ਹਵਾਲਾ ਦੇ ਕੇ ਤੁਸੀਂ ਕਿਸੇ ਹੋਰ ਦੇਸ਼ ਤੋਂ ਇਹ ਉਮੀਦ ਨਹੀਂ ਕਰ ਸਕਦੇ ਕਿ ਤੁਹਾਨੂੰ ਸ਼ਰਨ ਦੇ ਦੇਗਾ ਕਿ ਹਾਂਜੀ, ਤੁਸੀਂ ਬਹੁਤ ਜ਼ਿਆਦਾ ਪੈਸਾ ਖਰਚਿਆ ਹੈ ਸਾਡੇ ਦੇਸ਼ ਆਉਣ ਲਈ, ਤੁਹਾਡਾ ਸਵਾਗਤ ਹੈ। ਕੋਈ ਵੀ ਦੇਸ਼ ਇਸ ਤਰ੍ਹਾਂ ਦੀ ਜਿਹੜਾ ਲੌਜਿਕ ਹੈ, ਦਲੀਲ ਹੈ, ਉਸ ਨੂੰ ਨਹੀਂ ਮੰਨਦਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਜ਼ਰੂਰ ਦੇਖਿਆ ਜਾਏਗਾ ਕਿ ਕਿੰਨੇ ਵੱਡੀ ਗਿਣਤੀ ਦੇ ਵਿੱਚ ਜਾਂ ਕਿੰਨੀ ਗਿਣਤੀ ਦੇ ਵਿੱਚ ਭਾਰਤੀਆਂ ਨੂੰ ਤੇ ਖਾਸ ਕਰ ਪੰਜਾਬੀਆਂ ਨੂੰ ਅਮਰੀਕਾ ਦੇ ਵਿੱਚੋਂ ਵਾਪਸ ਭੇਜਿਆ ਜਾਂਦਾ ਹੈ। ਕਨੇਡਾ ਦੇ ਵਿੱਚ ਵੀ ਇਹ ਪਰਿਕਰਮ ਸ਼ੁਰੂ ਹੋ ਗਿਆ ਹੈ ਕਿ ਉੱਥੋਂ ਵੀ ਜਿਨ੍ਹਾਂ ਦੇ ਵੀਜ਼ੇ ਖਤਮ ਹੋ ਰਹੇ ਨੇ ਜਾਂ ਸਟੱਡੀ ਪਰਮਿਟ ਖਤਮ ਹੋ ਰਹੇ ਨੇ, ਉਹਨਾਂ ਵਿਦਿਆਰਥੀਆਂ ਨੂੰ ਵੀ ਵਾਪਸ ਭੇਜਣ ਦੀ ਕਵਾਇਦ ਸ਼ੁਰੂ ਕਰ ਦਿੱਤੀ ਗਈ ਹੈ। ਆਉਣ ਵਾਲਾ ਸਮਾਂ ਜਿਹੜਾ ਹੈ ਉਹ ਲੱਗਦਾ ਹੈ ਪੰਜਾਬੀਆਂ ਦੇ ਉੱਪਰ ਭਾਰੀ ਪੈਣ ਵਾਲਾ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪ੍ਰਵਾਸ ਕਰ ਗਏ ਸਾਡੇ ਪੰਜਾਬੀਆਂ ਨੂੰ, ਸਾਡੇ ਲੋਕਾਂ ਨੂੰ ਸ਼ਾਇਦ ਵਾਪਸ ਆਉਣਾ ਪਵੇ ਤੇ ਵਾਪਸ ਆ ਕੇ ਫਿਰ ਪੰਜਾਬ ਦੇ ਵਿੱਚ ਕੀ ਪਰਿਸਥਿਤੀਆਂ ਬਣਦੀਆਂ ਨੇ, ਉਹ ਦੇਖਣਾ ਪਏਗਾ ਕਿ ਸਰਕਾਰਾਂ ਜਾਂ ਪੋਲੀਟੀਕਲ ਪਾਰਟੀਆਂ ਇਸ ਨੂੰ ਕਿਸ ਤਰ੍ਹਾਂ ਦੀ ਰੰਗਤ ਦੇਣ ਦੀ ਕੋਸ਼ਿਸ਼ ਕਰਦੀਆਂ ਨੇ। ਜੋ ਕੱਲ੍ਹ ਖਬਰਾਂ ਚੱਲੀਆਂ, ਸ਼ਾਇਦ ਉਹ ਵੀ ਇਸੇ ਇੱਕ ਪਲਾਟ ਦਾ ਹੀ ਹਿੱਸਾ ਸੀ ਕਿ ਉਸ ਨੂੰ ਇਸ ਤਰ੍ਹਾਂ ਦੀ ਰੰਗਤ ਦਿੱਤੀ ਜਾਵੇ ਕਿ ਸਿੱਖਾਂ ਨਾਲ ਧੱਕਾ ਹੋ ਰਿਹਾ ਹੈ, ਸਿੱਖਾਂ ਦੇ ਖਿਲਾਫ ਕੋਈ ਸਾਜ਼ਿਸ਼ ਰਚੀ ਜਾ ਰਹੀ ਹੈ। ਇਸ ਤਰ੍ਹਾਂ ਦੀ ਰੰਗਤ ਦੇਣ ਦੀ ਕੋਸ਼ਿਸ਼ ਵੀ ਜ਼ਰੂਰ ਕੀਤੀ ਜਾਵੇਗੀ। ਲੇਕਿਨ ਜੇ ਸਿੱਖ ਗਏ ਹੋਏ ਨੇ ਗੈਰ ਕਾਨੂੰਨੀ ਤਰੀਕੇ ਨਾਲ, ਤਾਂ ਉਹ ਸਿੱਖਾਂ ਨੂੰ ਹੀ ਵਾਪਸ ਭੇਜਣਗੇ, ਉਹਨਾਂ ਦੀ ਥਾਂ ਤੇ ਕਿਸੇ ਹੋਰ ਨੂੰ ਤਾਂ ਵਾਪਸ ਉਹ ਭੇਜ ਨਹੀਂ ਸਕਦੇ। ਇਹ ਵੀ ਸਾਨੂੰ ਸਮਝਣਾ ਚਾਹੀਦਾ ਹੈ। ਸੋ ਦੇਖਦੇ ਹਾਂ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦੀਆਂ ਪਰਿਸਥਿਤੀਆਂ ਸਾਡੇ ਸਾਹਮਣੇ ਪੇਸ਼ ਕਰਦਾ ਹੈ, ਕਿੰਨੇ ਲੋਕ ਵਾਪਸ ਆਉਂਦੇ ਨੇ ਤੇ ਵਾਪਸ ਆ ਕੇ ਫਿਰ ਪੰਜਾਬ ਦੇ ਹਾਲਾਤਾਂ ਦੇ ਉੱਤੇ ਕੀ ਅਸਰ ਪੈਂਦਾ ਹੈ, ਇਹ ਆਉਣ ਵਾਲਾ ਸਮਾਂ ਹੀ ਦੇਖੇਗਾ। ਉਦੋਂ ਤੱਕ ਸਾਨੂੰ ਇਜਾਜ਼ਤ ਦਿਓ। ਧੰਨਵਾਦ।